ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Davinder Singh, welcome on my YouTube channel. ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਪਰਮਾਤਮਾ ਤਰ੍ਹਾਂ ਹੀ ਤੰਦਰੁਸਤੀਆਂ ਬਣਾਈ ਰੱਖੇ। ਸੋ ਅੱਜ ਇੱਕ ਜਨ- ਇੱਕ ਅੱਜ ਹੈਗੀ ਇੱਕ ਜਨਵਰੀ ਦੋ ਹਜ਼ਾਰ ਛੱਬੀ, ਨਵਾਂ ਸਾਲ ਚੜ੍ਹ ਗਿਆ। ਨਵੇਂ ਸਾਲ ਦੀਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਸੋ ਮੈਂ ਆਸ ਕਰਦਾ ਨਵਾਂ ਸਾਲ ਸਭ ਲਈ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ। ਅੱਜ ਅਸੀਂ ਆਏ ਹਾਂ ਦਰਸ਼ਨ ਕਰਨ ਸ਼੍ਰੀ darbar sahib. ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ, ਵੀਡੀਓ ਦੇ ਨਾਲ ਜੁੜੇ ਰਹੋ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਚਲਦੇ ਚਲਦੇ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੀ ਚਲਦੀ ਚਲਦੀ ਲਾਈਕ ਕਰ ਦਿਓ। ਇਸ ਟਾਈਮ ਆਪਾਂ ਹੈਗੇ ਆ ਹੈਰੀਟੇਜ ਸਟਰੀਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਸੰਗਤਾਂ ਕਾਫੀ ਦਰਸ਼ਨ ਕਰਨ ਆਈਆਂ ਹੋਈਆਂ। ਸੋ ਆਪਾਂ ਵੀ ਚੱਲਦੇ ਹਾਂ, let's go then. Jallianwala Bagh ਉੱਨੀ ਸੌ ਉੱਨੀ ਦਾ ਖੌਫਨਾਕ ਮੰਜ਼ਰ, ਜਦੋਂ ਅੰਗਰੇਜ਼ ਹਕੂਮਤ ਨੇ ਜਨਰਲ ਡਾਇਰ ਦੀ ਅਗਵਾਈ ਵਿੱਚ ਅਹ, ਸਿੱਖ ਪ੍ਰਦਰਸ਼ਨਕਾਰੀਆਂ ਦੇ ਖਿਲਾਫ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਸੀ। ਉਸ ਉਸ ਜਲਿਆਂਵਾਲੇ ਬਾਗ ਦੇ ਬਿਲਕੁਲ ਆਪਾਂ ਸਾਹਮਣੇ ਖਲੋਤੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਮੇਨ ਡੋਰ ਆ ਜਲਿਆਂਵਾਲੇ ਬਾਗ ਦਾ, ਜਿੱਧਰ ਦੀ ਸੰਗਤ ਐਂਟਰ ਹੁੰਦੀ ਹੈ। ਇਸ ਦੇ ਅੰਦਰ ਸ਼ਹੀਦਾਂ ਦੀ ਯਾਦਗਾਰੀ ਬਣਾਈ ਗਈ ਹੈ। ਅਗਰ ਤੁਸੀਂ ਵੀ ਇਸ ਦੇ ਨੂੰ ਦੇਖਣਾ ਚਾਹੁੰਦੇ ਹੋ ਤਾਂ ਸਵੇਰੇ ਇਹਦੀ ਟਾਈਮਿੰਗ ਹੈਗੀ ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਸੱਤ ਵਜੇ ਤੱਕ। ਤੁਸੀਂ ਟਾਈਮ ਲਿਮਿਟ ਦੇ ਵਿੱਚ ਇਸ ਅੰਦਰ ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ।
ਇਸ ਵੇਲੇ ਆਪਾਂ ਬਿਲਕੁਲ ਹੀ ਹਰਿਮੰਦਰ ਸਾਹਿਬ ਦੇ ਬਾਹਰ ਖਲੋਤੇ ਹੋਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਵਾਲੀ ਸਾਈਡ। ਆਪਾਂ ਹੁਣ ਜੋੜੇ ਜਮ੍ਹਾਂ ਕਰਵਾਵਾਂਗੇ, ਜਿਹੜੇ ਕਿ ਮੇਰੇ ਪਿੱਛੇ ਜੋੜਾ ਘਰ ਆ, ਤੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਫਿਰ ਜਾਵਾਂਗੇ golden temple ਦੇ ਅੰਦਰ। ਤੇ ਜੋੜੇ ਜਮ੍ਹਾਂ ਕਰਵਾ ਚੁੱਕੇ ਹਾਂ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਦੇਖਦੇ ਹਾਂ ਖੂਬਸੂਰਤ ਦ੍ਰਿਸ਼ ਨਵੇਂ ਸਾਲ ਦਾ। ਇੱਕ ਵਾਰੀ ਦੁਬਾਰਾ ਮੈਂ ਕਹਿ ਦਿੰਦਾ ਹਾਂ, happy new year to you and your family.
Satnam Waheguru Waheguru.
भाई साहब साइड में ना।
ਲੋ ਪਾਣ ਚੱਕਰਾਂ ਦੇ ਹੁੰਦਾ।
ਆਪਾਂ ਨਾ ਬਿਲਕੁਲ ਹੀ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਖਲੋਤੇ ਹੋਏ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਲੰਗਰ ਹਾਲ ਦਾ ਮੇਨ ਗੇਟ, ਸੰਗਤ ਅੰਦਰ ਲੰਗਰ ਛਕਣ ਅੰਦਰ ਜਾਣ ਦੀ ਕਿੰਨੀ ਸੰਗਤ ਆ। ਸੋ ਆਪਾਂ ਵੀ ਲੱਗੇ ਆ ਚਾਹ ਪੀਣ, ਕਿਉਂਕਿ ਠੰਡ ਬਹੁਤ ਜ਼ਿਆਦੀ ਆ ਤੇ ਅੱਜ
ਬਸ ਬਸ ਬਸ।
ਸੌ ਦੀਆਂ ਪਰਚੀਆਂ। ਕਿੰਨੇ ਜਾਣਿਆਂ ਨੇ ਮੱਥਾ ਟੇਕਣਾ ਜੀ? ਗੁਰਦੁਆਰਾ ਬੁੰਗਾ ਸਾਹਿਬ। ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਜਦ ਹਰਿਮੰਦਰ ਸਾਹਿਬ ਨੂੰ ਮੁਗਲਾਂ ਖਿਲਾਫ ਬਾਬਾ ਦੀਪ ਸਿੰਘ ਜੀ ਨੇ ਆਜ਼ਾਦ ਕਰਵਾਇਆ ਸੀ, ਤਾਂ ਬਾਬਾ ਦੀਪ ਸਿੰਘ ਜੀ ਨੇ ਆਪਣਾ ਪਾਰਥਿਵ ਸਰੀਰ ਅਤੇ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੇਟ ਕਰਤਾ ਸੀ। ਸੋ ਉਸੇ ਦੀ ਯਾਦਗਾਰ ਵਿੱਚ ਬੁੰਗਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ।
ਮੇਰੇ ਨਾਲ ਬਾਬੇ ਕੀ ਫੋਟੋ ਖਿੱਚੇ ਨੂੰ ਪਤਾ ਹੀ ਨਹੀਂ ਲੱਗਿਆ, ਕਹਿੰਦਾ ਬਾਬਾ ਜ਼ਿਆਦਾ ਗਿਆ।
ਪਾਣੀ ਨਹੀਂ ਹੋ ਗਿਆ, ਠਰ ਗਿਆ।
ਸੋਈ ਦੇ ਆਧਾਰ ਸਾਹਿਬ ਮੇਰਾ।
ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਕੀ ਨਹੀਂ। ਮੇਰੇ ਵੱਲ ਹੈ ਤਾਂ ਕਿਆ ਚੰਗਾ,
ਪਿਓ ਦੇ ਪੁੱਤਰ ਆਖੇ ਮੇਰੀ ਛਾਤੀ ਪਾਣੀ ਤੇ ਭਰਦਾ ਨਾ ਆਖੇ। ਇਸ ਕਰਕੇ ਭਾਵੇਂ ਬਾਜਾਂ ਹੀ ਦੋਵਾਂ ਸੁਣੀਆਂ ਨੇ, ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਤਿਗੁਰੂ ਜੀ, ਪਹਿਲਾਂ ਵਾਰੀ ਪਿਓ ਦੀ ਆਉਂਦੀ ਹੈ, ਫੇਰ ਮਾਤਾ ਕਹਿਣ ਲੱਗੇ ਦੋਵੇਂ ਜਦੋਂ ਦੋਵੇਂ ਅੱਗੇ ਖਲੋਤੇ ਨਾ, ਤੇ ਨਾਲ ਹੀ ਡੱਲੇ ਵੱਲ ਨੂੰ ਇਸ਼ਾਰਾ ਕਰਕੇ, ਡੱਲਿਆ ਜਰਾ ਵੇਖੀ, ਡੱਲਿਆ ਜਰਾ ਵੇਖ, ਤੇਰੇ ਕੋਲ ਪੰਜ ਸੌ ਜਵਾਨ ਸੀ। ਮੇਰੇ ਸਤਿਗੁਰੂ ਜੀ ਦੇ ਸਨਮੁਖ ਖਲੋਤੇ, ਜਦੋਂ ਪਤਾਸੇ ਪਾਏ ਸੀ, ਪਤਾਸੇ ਧਿਆਨ ਦਿਓ, ਦੋ ਬਸ ਫਤਿਹ ਬੁਲਾਉਣ ਲੱਗਾ ਮੈਂ। ਤੇ ਪਤਾਸਿਆਂ ਦਾ ਕਿਸੇ ਦਾ ਸਾਈਜ਼ ਛੋਟਾ ਸੀ, ਕਿਸੇ ਦਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਸੀ, ਅੱਜ ਤੋਂ ਜਾਤਾਂ ਪਾਤਾਂ ਖਤਮ, ਕੋਈ ਵੱਡਾ ਛੋਟਾ ਨਹੀਂ। ਜਿਹਨੇ ਅੰਮ੍ਰਿਤ ਛਕ ਲਿਆ ਉਹ ਮੇਰਾ ਖਾਲਸਾ, ਜਿਹਨੇ ਅੰਮ੍ਰਿਤ ਛਕ ਲਿਆ ਉਹ ਮੇਰਾ ਵਾ। ਉਹ ਰੰਗ ਰੇਤੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜਿਹੜਾ ਬਣਦਾ ਸੀ ਬਾਬਾ ਜੈਤਾ, ਗੱਲ ਵੱਖਰੀ ਪਾਈ ਸੀ। ਆਖਿਆ ਸੀ ਆ ਮੇਰੀ ਛਾਤੀ ਨਾਲ ਲੱਗ ਜਰਾ ਮੈਨੂੰ ਠੰਡ ਪਾ। ਅੱਜ ਦੇ ਕਈ।
ਆਹੋ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਦ ਸਾਰ ਕਰੇ, ਹਰ ਜੀਉ ਮੇਰੀ ਸਾਰ ਕਰੇ। ਹਮ ਹਰ ਕੇ ਬਾਰਕ, ਹਮ ਹਰ ਕੇ।
ਆਪਾਂ ਦਰਸ਼ਨ ਕਰਕੇ ਆ ਚੁੱਕੇ ਹਾਂ ਬਾਹਰ। ਪਰਿਕਰਮਾ ਦੇ ਆਲੇ ਦੁਆਲੇ ਜਿੰਨੇ ਵੀ ਇਤਿਹਾਸਕ ਸਥਾਨ ਸੀ, ਸਾਰਿਆਂ ਨੂੰ ਮੈਂ ਵੀਡੀਓ 'ਚ ਮੈਂਸ਼ਨ ਕੀਤਾ ਹੋਇਆ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ, ਦੇਖ ਵੀ ਸਕਦੇ ਹੋ, ਦਰਸ਼ਨ ਵੀ ਕਰ ਸਕਦੇ ਹੋ। ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤੇ ਵੀਡੀਓ ਨੂੰ ਜਾਂਦੀ ਜਾਂਦੀ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਇੱਕ ਵਾਰੀ ਤੁਹਾਨੂੰ ਫੇਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਕਿ ਨਵਾਂ ਸਾਲ ਸਭ ਲਈ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।